ਅੰਮ੍ਰਿਤਸਰ ਦਾ ਸੈਂਟਰਲ ਜੇਲ੍ਹ ਇੱਕ ਵਾਰ ਫਿਰ ਸੁਰਖੀਆਂ ਦੇ ਵਿੱਚ ਆ ਗਿਆ ਹੈ। ਦੱਸ ਦਈਏ ਕਿ ਸੁਰਖੀਆਂ ਦਾ ਕਾਰਨ ਇਹ ਹੈ ਕਿ ਸੈਂਟਰਲ ਜੇਲ੍ਹ ਦੇ ਵਿੱਚ ਇੱਕ ਹਵਾਲਾਤੀ ਦੀ ਮੌਤ ਹੋ ਗਈ ਹੈ, ਜਿਸ ਤੋਂ ਬਾਅਦ ਹਵਾਲਾਤੀ ਦੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਪੁਲਿਸ ਦੇ ਉੱਪਰ ਗੰਭੀਰ ਇਲਜ਼ਾਮ ਲਗਾਏ ਗਏ ਨੇ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਮ੍ਰਿਤਕ ਹਵਾਲਾਤੀ ਗੁਰਦਿੱਤ ਸਿੰਘ ਦੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਅੱਜ ਤੋਂ 4-5 ਸਾਲ ਪਹਿਲਾਂ ਉਹਨਾਂ ਦੇ ਨੌਜਵਾਨ ਲੜਕੇ ਗੁਰਦਿੱਤ ਸਿੰਘ ਦਾ ਲੜਾਈ ਝਗੜੇ ਦੇ ਮਾਮਲੇ ਦੇ ਵਿੱਚ ਪਰਚਾ ਦਰਜ ਹੋਇਆ ਸੀ ਅਤੇ ਜਿਸ ਤੋਂ ਬਾਅਦ ਉਹ ਲਗਾਤਾਰ ਹੀ ਆਪਣੀਆਂ ਤਰੀਕਾਂ ਵੀ ਭੁਗਤ ਰਿਹਾ ਸੀ, ਲੇਕਿਨ ਉਸ ਦੀਆਂ ਲੱਤਾਂ ਤੇ ਸੱਟ ਲੱਗਣ ਕਾਰਨ ਉਹ ਮਾਨਯੋਗ ਅਦਾਲਤ ਦੇ ਵਿੱਚ ਜਾ ਕੇ ਤਰੀਕਾਂ ਨਹੀਂ ਭੁਗਤ ਸਕਿਆ, ਜਿਸ ਦੇ ਕਾਰਨ ਮਾਨਯੋਗ ਅਦਾਲਤ ਦੇ ਵੱਲੋਂ ਉਸ ਨੂੰ ਭਗੌੜਾ ਕਰਾਰ ਕਰ ਦਿੱਤਾ ਗਿਆ ਸੀਗਾ। ਬਾਅਦ ਵਿੱਚ 10 ਦਿਨ ਪਹਿਲਾਂ ਘਰ ਆ ਕੇ ਉਹਨਾਂ ਦੇ ਨੌਜਵਾਨ ਲੜਕੇ ਨੂੰ ਗ੍ਰਿਫਤਾਰ ਕਰਕੇ ਲੈ ਗਏ ਅਤੇ ਅਧਿਕਾਰੀਆਂ ਨੇ ਭਰੋਸਾ ਦਿਵਾਇਆ ਸੀ ਕਿ ਮੈਡੀਕਲ ਰਿਪੋਰਟਾਂ ਦੇ ਨਾਲ ਆਉਣ ਤੋਂ ਬਾਅਦ ਉਸ ਨੂੰ ਘਰ ਭੇਜ ਦਿੱਤਾ ਜਾਵੇਗਾ, ਪਰ ਬਾਅਦ ਵਿੱਚ ਪਤਾ ਲੱਗਿਆ ਕਿ ਉਹਨਾਂ ਦੇ ਬੇਟੇ ਗੁਰਦਿੱਤ ਸਿੰਘ ਨੂੰ ਅੰਮ੍ਰਿਤਸਰ ਸੈਂਟਰਲ ਜੇਲ੍ਹ ਦੇ ਵਿੱਚ ਭੇਜ ਦਿੱਤਾ ਗਿਆ ਤੇ ਅੱਜ ਉਹਨਾਂ ਨੂੰ ਸਵੇਰੇ ਅੰਮ੍ਰਿਤਸਰ ਸੈਂਟਰਲ ਜੇਲ੍ਹ ਤੋਂ ਫੋਨ ਆਇਆ ਕਿ ਉਹਨਾਂ ਦਾ ਬੇਟਾ ਬਿਮਾਰ ਹੈ ਤੇ ਉਸ ਨੂੰ ਅੰਮ੍ਰਿਤਸਰ ਦੇ ਗੁਰੂ ਨਾਨਕ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਜਦੋਂ ਉਹ ਗੁਰੂ ਨਾਨਕ ਹਸਪਤਾਲ ਪਹੁੰਚੇ ਤੇ ਪਤਾ ਲੱਗਿਆ ਕਿ ਉਹਨਾਂ ਦੇ ਬੇਟੇ ਦੀ ਤਾਂ ਮੌਤ ਹੋ ਚੁੱਕੀ ਹੈ। ਉਸਦੇ ਪਰਿਵਾਰ ਨੇ ਪੁਲਿਸ ਤੇ ਗੰਭੀਰ ਇਲਜ਼ਾਮ ਲਗਾਏ ਨੇ ਕਿ ਪੁਲਿਸ ਦੇ ਵੱਲੋਂ ਉਹਨਾਂ ਦੇ ਬੇਟੇ ਦੇ ਨਾਲ ਕੁੱਟਮਾਰ ਕੀਤੀ ਜਾਂਦੀ ਸੀ, ਜਿਸ ਦੇ ਕਾਰਨ ਹੀ ਉਹਨਾਂ ਦੇ ਬੇਟੇ ਦੀ ਮੌਤ ਹੋਈ ਹੈ ਅਤੇ ਹੁਣ ਡਰ ਦੇ ਕਾਰਨ ਪੁਲਿਸ ਉਹਨਾਂ ਦੇ ਬੇਟੇ ਨੂੰ ਲਵਾਰਸਾਂ ਵਾਂਗੂ ਪੋਸਟਮਾਰਟਮ ਹਾਊਸ ਦੇ ਵਿੱਚ ਛੱਡ ਕੇ ਫਰਾਰ ਹੋ ਗਈ ਹੈ ਅਤੇ ਉੱਥੇ ਹੀ ਮ੍ਰਿਤਕ ਨੌਜਵਾਨ ਦੇ ਪਰਿਵਾਰਕ ਮੈਂਬਰਾਂ ਨੇ ਇਨਸਾਫ ਦੀ ਗੁਹਾਰ ਲਗਾਈ ਹੈ।
ਪੁਲਿਸ ਵਾਲੇ ਆਏ ਸਾਡੇ ਘਰ।
ਆਪਣਾ ਨਾਮ ਦੱਸ ਕੇ ਜੀ।
ਹਾਂਜੀ।
ਹਾਂਜੀ, ਆਪਣਾ ਨਾਮ ਦੱਸੋ।
ਜਸਬੀਰ ਕੌਰ ਮੇਰਾ ਨਾਂ। ਤੇ ਪੁਲਿਸ ਵਾਲੇ ਸਾਡੇ ਘਰ ਆਏ ਆ, ਮੈਂ ਰੋਟੀ ਬਣਾਉਣ ਡਈ ਆ ਤੇ ਅੰਦਰ ਲੰਘ ਆਏ ਆ। ਮੈਂ ਆਖਿਆ, ਆਂਦੇ ਮਾਤਾ ਕੀ ਕਰਨੀ? ਮੈਂ ਰੋਟੀ ਬਣਾਉਣ ਡਈ ਆ। ਤੇ ਮੁੰਡਾ ਬੈੱਡ ਤੇ ਪਿਆ ਲੰਮਾ, ਉਹਨੂੰ ਉਠਾਇਆ ਆਣ ਕੇ ਤੇ ਉਹ ਆਂਦਾ ਗਾੜੀਆਂ, ਮੁੰਡਾ ਰੋਣ ਲੱਗ ਪਿਆ ਵਾ। ਮੈਂ ਗਾੜੀਆਂ ਆਖਿਆ, ਭਰਾ ਵੇਖ ਲਓ, ਤੁਹਾਡੀ ਮਰਜ਼ੀ ਆ ਵੀ ਨਾ ਖੜੋ, ਦੇ ਦਿਓ ਹੋਰ ਥੋੜ੍ਹੇ ਦਿਨਾਂ ਅੰਦਰ ਕਹੋ ਜ਼ਮਾਨਤ ਲਾਈ ਆ। ਆਂਦਾ ਵੀ ਨਹੀਂ, ਅਸੀਂ ਇਹਨੂੰ ਜ਼ਬਰਦਸਤੀ ਖੜਨਾ ਹੀ ਖੜਨਾ, ਹੁਣ ਅਸੀਂ ਇਹਨੂੰ ਛੱਡ ਕੇ ਨਹੀਂ ਜਾਣਾ। ਹਰਦੇਵ ਸਿੰਘ ਪੁਲਿਸ ਵਾਲਾ ਤੇ ਤਿੰਨ ਜਾਣੇ ਸੀ, ਹੁਣ ਮੈਨੂੰ ਨਾਂ ਨਹੀਂ ਹੁੰਦਾ ਪਤਾ ਉਹਨਾਂ ਦਾ।
ਫਿਰ ਉਹਨਾਂ ਡਾਂਗਾਂ ਵੀ ਮਾਰ
ਡਾਂਗ ਫਿਰ ਉਹਨਾਂ ਖੜ ਕੇ ਉਹਨਾਂ ਮਾਰਿਆ ਵੀ ਆ।
ਤੁਹਾਡੇ ਸਾਹਮਣੇ ਮਾਰਿਆ ਜੀ?
ਨਹੀਂ, ਆਪਣੇ ਉੱਥੇ ਖੜ ਕੇ ਮਾਰਿਆ ਉਹਨਾਂ ਦਫ਼ਤਰ 'ਚ। ਮੁੰਡੇ ਸਾਨੂੰ ਦੱਸਿਆ ਵਾ, ਉਹ ਰੋਂਦਾ ਆ।
ਕਿਹੜੀ ਪੁਲਿਸ ਲੈ ਕੇ ਗਈ? ਕਿਹੜੇ ਥਾਣੇ ਦੀ ਪੁਲਿਸ ਆਈ?
ਪੁਲਿਸ ਜਿਹੜੇ ਇੱਧਰ ਜਿਹੜੀ ਆ, ਜਿਹੜੇ ਖੜਦੇ ਆ ਇਹਨਾਂ ਨੂੰ ਪੀਓ ਸਟਾਫ ਵਾਲੇ ਹੀ, ਪੀਓ ਸਟਾਫ ਵਾਲੇ ਹੀ।
ਤੁਹਾਡੇ ਮੁੰਡੇ ਦੀ ਕੀ ਹਾਲਾਤ ਸੀ?
ਇਹ ਮੁੰਡੇ ਦੇ ਲੱਤ ਤੋਂ ਨਹੀਂ ਤੁਰਿਆ ਜਾਂਦਾ ਹਜੇ, ਲੱਤ ਟੁੱਟੀ ਸਾਲ ਹੋ ਗਿਆ ਸੀ।
ਕਿਹੜੇ ਕੇਸ ਦੇ ਵਿੱਚ ਲੈ ਕੇ ਗਏ? ਕੀ
ਹੁਣ ਲੜਾਈ ਹੋਈ ਸੀ ਤੇ ਪੀਓ ਸੀ, ਲੜਾਈ ਹੋਈ, ਉਹਦਾ ਕੇਸ, ਲੱਤ ਟੁੱਟੀ ਸੀ ਤੇ ਉਹ ਮੰਜੇ ਤੇ ਹੀ ਗੈਰ ਹਾਜ਼ਰ ਸੀ।
ਭੁਗਤੀ ਗਈ। ਅਸੀਂ ਆਖਿਆ ਨਾ, ਮੈਂ ਕਿਹਾ ਭਰਾ ਨਾ ਖੜੋ, ਲੱਤ ਟੁੱਟੀ, ਨਾ ਖੜੋ, ਅਜੇ ਤੁਰਦਾ ਨਹੀਂ ਗਾ ਉਹ। ਆਂਦਾ ਵੀ ਨਹੀਂ, ਅਸੀਂ ਇਹ ਕੰਮ ਨਹੀਂ ਕਰਨਾ, ਅਸੀਂ ਆਪਣੀ ਜ਼ਿੰਮੇਵਾਰੀ ਤੇ ਖੜਨਾ। ਮੈਂ ਤੁਹਾਡੀ ਜ਼ਿੰਮੇਵਾਰੀ ਪੱਕੀ ਆ ਨਾ? ਆਂਦਾ ਸਾਡੀ ਜ਼ਿੰਮੇਵਾਰੀ ਪੱਕੀ ਆ।
ਤੇ ਹੋਇਆ ਕੀ ਹੁਣ, ਕੀ ਹੋਇਆ?
ਹੁਣ ਉਹਨੂੰ ਪਤਾ ਨਹੀਂ ਉਹਨਾਂ ਜੇਲ੍ਹ 'ਚ ਕੀ ਕੀਤਾ ਤੇ ਉਹਨਾਂ ਮਾਰਿਆ। ਉਹ ਦਿਨ ਫੋਨ ਆਇਆ, ਉਹਦੇ ਡੈਡੀ ਨਾਲ ਆਪਣੇ ਨਾਲ ਗੱਲ ਕੀਤੀ, ਉਹਨੇ ਕਿਹਾ ਡੈਡੀ ਮੈਨੂੰ ਪੁਲਿਸ ਵਾਲਿਆਂ ਬੜਾ ਮਾਰਿਆ, ਮੇਰੀ ਲੱਤ ਨਹੀਂ ਕੰਮ ਕਰਦੀ। ਤੇ ਅਸੀਂ ਮੁੜ ਕੇ ਪਰਸੋਂ ਚੌਥ ਪਰਸੋਂ ਹੈਂ?
ਫੜਿਆ ਕਿਦੋਂ ਸੀ ਮੁੰਡੇ ਤੁਹਾਡੇ ਨੂੰ? ਫੜਿਆ ਕਿੱਦਣ ਗਿਆ ਸੀ?
ਫੜਿਆ 13 ਤਰੀਕ।
ਤੇ ਹੁਣ ਜੇਲੇ ਹੀ ਉਹ?
ਹਾਂ, ਜੇਲੇ ਸੀ, ਜੇਲੇ।
ਤੋਂ ਰਿਮਾਂਡ ਤੇ ਲੈ ਕੇ ਆਏ ਸੀ, ਕਿੱਦਾਂ ਕੀ ਕੀਤਾ?
ਬਸ ਇੰਨਾ ਸਾਨੂੰ ਨਹੀਂ ਪਤਾ, ਜੇਲ੍ਹ 'ਚ ਰਿਮਾਂਡ ਲੈ ਕੇ ਆਏ ਆ ਕਿ ਉੱਥੇ ਮਾਰਿਆ। ਉਹਨਾਂ ਕਿਹਾ ਮੈਨੂੰ ਮਾਰਿਆ ਪੁਲਿਸ ਵਾਲਿਆਂ, ਮੇਰੀ ਲੱਤ ਨਹੀਂ ਕੰਮ ਕਰਦੀ।
ਤੁਹਾਨੂੰ ਕਿਵੇਂ ਪਤਾ ਲੱਗਿਆ ਉਹਦੀ ਮੌਤ ਹੋ ਗਈ ਹੈ?
ਮੌਤ ਸਾਨੂੰ ਪੁਲਿਸ ਵਾਲੇ ਜੇਲ੍ਹ 'ਚ ਫੋਨ ਆਇਆ ਸਵੇਰੇ, ਉਹਦੇ ਡੈਡੀ ਨੂੰ ਫੋਨ ਆਇਆ।
ਜੇਲ੍ਹ 'ਚ ਮੌਤ ਹੋਈ ਉਹਦੀ?
ਹਾਂ, ਪਤਾ ਜੇਲ੍ਹ 'ਚ ਹੀ ਹੋਈ ਆ, ਜੇਲ੍ਹ 'ਚ ਹੋਈ ਆ। ਉਹਨਾਂ ਫੋਨ ਜੇਲ੍ਹ 'ਚੋਂ ਕੀਤਾ ਵੀ ਤੁਹਾਡਾ ਮੁੰਡਾ ਆ ਜਾਓ, ਤੁਹਾਡਾ ਮੁੰਡਾ ਗੁਰੂ ਨਾਨਕ ਹਸਪਤਾਲ ਆ ਤੇ ਢਿੱਲਾ ਜ਼ਿਆਦਾ, ਤੇ ਤੁਸੀਂ ਇੱਥੇ ਆ ਜਾਓ।
ਕਿਹੜੇ ਹਸਪਤਾਲ ਦੱਸਿਆ ਉਹਨਾਂ ਨੇ?
ਗੁਰੂ ਨਾਨਕ ਹਸਪਤਾਲ।
ਅੱਛਾ, ਤੁਸੀਂ
ਵੇਖਿਆ ਇੱਥੇ ਆ ਕੇ?
ਅਸੀਂ ਆਣ ਕੇ ਵੇਖਿਆ, ਸਾਨੂੰ ਵਿਖਾਇਆ ਕੁਛ ਨਹੀਂ ਉਹਨਾਂ। ਸਾਨੂੰ ਆਂਦੇ ਵੀ ਪੁਲਿਸ ਵਾਲੇ ਫੋਨ ਕਰਦੇ, ਕਮਲਿਆਂ ਕੋਲ ਲੱਭਦੇ ਫਿਰਦੇ ਆ। ਮੁੜ ਕੇ ਅਸੀਂ ਕਿਸੇ ਕੋਲ ਫੋਨ ਕਰਾਇਆ, ਉਹਨਾਂ ਆਖਿਆ ਪੁਲਿਸ ਵਾਲਿਆਂ ਨੇ ਫਿਰ ਫੋਨ ਕੀਤਾ, ਪੁਲਿਸ ਵਾਲਾ ਆਇਆ, ਉਹ ਸਾਨੂੰ ਆਂਦਾ ਐ ਇੱਧਰ ਹਸਪਤਾਲ ਆ। ਮੈਂ ਕਿਹਾ ਇੱਧਰ ਕਿਹੜਾ ਹਸਪਤਾਲ ਆ? ਆਂਦਾ ਜਿੱਥੇ ਡੈੱਡ ਹੋਏ ਆ ਤੇ ਜਿੱਥੇ ਆ ਹੁੰਦੇ ਆ ਪੋਸਟਮਾਰਟਮ। ਮੈਂ ਉਸੇ ਵੇਲੇ ਮੈਂ ਬਿਲਕੁਲ ਹੋਰ ਤਰ੍ਹਾਂ ਹੋ ਗਈ। ਮੈਂ ਕਿਹਾ ਪੋਸਟਮਾਰਟਮ ਤੇ ਮਰਿਆਂ ਦੇ ਹੁੰਦੇ ਆ, ਤੇ ਤੁਸੀਂ ਸਾਨੂੰ ਆਖੀ ਜਿੱਦਾਂ ਜੀਂਦਾ, ਤੇ ਤੁਸੀਂ ਇਹ ਕੀ ਕੀਤਾ?
ਕੀ ਨਾਮ ਕੀ ਸੀ ਤੁਹਾਡੇ ਬੇਟੇ ਦਾ ਤੇ?
ਗੁਰਦਿੱਤ ਸਿੰਘ ਜੀ।
ਕੁਵਾਰਾ ਹੀ, ਵਿਆਹਿਆ?
ਕੁਵਾਰਾ ਸੀ।
ਕਿੰਨੀ ਕੁ ਉਮਰ ਸੀ ਉਹਦੀ?
ਹੋਈ ਤੇ 24 25 ਸਾਲ ਦੇ ਹੋਊਗਾ, 25 ਸਾਲ, 25 ਸਾਲ ਦਾ।
ਕੋਈ ਨਸ਼ੇ ਨੁਸ਼ੇ ਕਰਨ ਦਾ ਆਦੀ?
ਨਹੀਂ, ਹੁਣ ਠੀਕ ਸੀ, ਬਿਲਕੁਲ ਵਧੀਆ ਸੀ। 2 ਸਾਲ ਹੋ ਗਏ ਮੰਜੇ ਦੇ। ਹਾਂ, ਮੰਜੇ।
ਆਪਣਾ ਨਾਮ ਦੱਸੋ।
ਮੇਰਾ ਨਾਮ ਰੁਪਿੰਦਰ ਕੌਰ ਹੈ ਤੇ ਮੇਰਾ ਛੋਟਾ ਦੇਵਰ ਸੀ ਤੇ ਉਹਦੀ 5-6 ਸਾਲ ਪਹਿਲਾਂ ਲੜਾਈ ਝਗੜਾ ਸੀ, ਉਹਦਾ ਕੇਸ ਨਿਕਲਿਆ ਸੀ ਤੇ 1.5-2 ਸਾਲ ਹੋ ਗਏ ਉਹ ਮੰਜੇ ਤੇ ਪਿਆ ਸੀ। ਉਹਦੀ ਲੱਤ ਟੁੱਟ ਗਈ ਹੋਈ ਸੀ ਐਕਸੀਡੈਂਟ ਨਾਲ ਤੇ ਬਾਅਦ ਵਿੱਚ ਉਹਦਾ ਕੇਸ ਨਿਕਲਿਆ ਕਿ ਇਹਨੇ ਤਰੀਕਾਂ ਨਹੀਂ ਭੁਗਤੀਆਂ। ਪੁਲਿਸ ਵਾਲੇ ਘਰੇ ਆਏ ਆ ਤੇ ਅਸੀਂ ਕਿਹਾ ਕਿ ਅਸੀਂ ਜ਼ਮਾਨਤ ਲਾਈ ਹੋਈ ਆ, ਇਸ ਕਰਕੇ ਤੇ ਉਹ ਸਾਰੇ ਡਾਕੂਮੈਂਟਸ ਵੀ ਉਹਦੇ ਦਿਖਾਏ ਆ ਮੈਡੀਕਲ ਵਾਲੇ, ਉਹ ਵੀ ਲੈ ਗਏ ਉਹਨਾਂ ਨੇ, ਉਹ ਵੀ ਗਾਇਬ ਕਰ ਦਿੱਤੇ ਆ। ਫਿਰ ਇਹਨੂੰ ਘਰੋਂ ਲੈ ਕੇ ਗਏ ਕਿ ਨਾ ਖੜੋ, ਜ਼ਬਰਦਸਤੀ ਲੈ ਕੇ ਗਏ ਕਿ ਅਸੀਂ ਆਪਣੀ ਜ਼ਿੰਮੇਵਾਰੀ ਤੇ ਖੜਾਂਗੇ। ਹਰਤੇਜ ਸਿੰਘ ਪੁਲਿਸ ਵਾਲਾ, ਹਰਤੇਜ ਸਿੰਘ ਪੁਲਿਸ ਵਾਲਾ, ਦੋ ਨਾਲ ਹੋਰ ਹੈਗੇ ਸੀ ਤੇ ਬਾਅਦ ਵਿੱਚ ਉੱਥੇ ਲੈ ਗਏ, ਉਹਨਾਂ ਨੇ ਗੱਲ ਗੁੱਲ ਨਹੀਂ ਕਰਾਈ। ਫਿਰ ਉਹਨੂੰ ਘਰੇ ਲੈ ਕੇ ਆਏ, ਉਹਦੇ ਨੱਕ ਤੇ ਵੀ ਰਗੜ ਲੱਗੀ ਹੋਈ ਸੀ, ਸੱਟ ਲੱਗੀ ਹੋਈ ਸੀ। ਉਹਨੇ ਇੰਨਾ ਰੋਂਦਾ ਸੀ ਕਿ ਮੈਨੂੰ ਇਹਨਾਂ ਨੇ ਮਾਰਿਆ ਹੋਇਆ, ਕਿਉਂਕਿ ਮਾਰਨ ਦਾ ਉਹਨਾਂ ਦਾ ਤਾਂ ਮਤਲਬ ਸੀ ਕਿ ਅਗਰ ਉਹਦੇ ਤੇ ਕੋਈ ਮਤਲਬ ਨਸ਼ਾ ਫੜਿਆ ਗਿਆ ਜਾਂ ਕੋਈ ਗੱਲਬਾਤ ਹੋਈ ਹੈ ਪੀਓ ਦੇ ਵਿੱਚ ਮਾਰਨ ਦਾ ਕੋਈ ਮਤਲਬ ਨਹੀਂ ਹੁੰਦਾ।
ਪੀਓ ਸਟਾਫ ਲੈ ਕੇ ਗਿਆ ਸੀ?
ਹਾਂਜੀ, ਪੀਓ ਸਟਾਫ ਲੈ ਕੇ ਗਿਆ।
ਜੇਲ੍ਹ ਦਾ ਕਿੰਨੇ ਦਿਨਾਂ ਦਾ?
ਜੇਲ੍ਹ ਦਾ ਕਿ ਥਾਣੇ ਡੈਡੀ ਗਏ ਆ ਤੇ ਉਹ ਕਹਿੰਦੇ ਆ ਕਿ ਇਹਦਾ ਇੱਥੇ ਨਿਬੜ ਜਾਣਾ ਵਾ, ਉਹਦੇ ਡਾਕੂਮੈਂਟਸ ਦਿਖਾਓ ਮੈਡੀਕਲ ਦੇ। ਬਾਅਦ ਵਿੱਚ ਨਾ ਉਹਨਾਂ ਨੇ ਸਾਨੂੰ ਮਿਲਾਇਆ ਹੈ ਤੇ ਨਾ ਸਾਨੂੰ ਪਤਾ ਕਿ ਇਹਨੂੰ ਜੇਲੇ ਲੈ ਗਏ ਆ। ਮੁੰਡੇ ਦਾ 3-4 ਦਿਨ ਬਾਅਦ ਫੋਨ ਆਇਆ ਕਿ ਮੈਨੂੰ ਜੇਲੇ ਭੇਜ ਦਿੱਤਾ ਹੋਇਆ ਵਾ ਤੇ ਮੈਨੂੰ ਬਹੁਤ ਇਹਨਾਂ ਨੇ ਮਾਰਿਆ ਵਾ ਤੇ ਮੈਨੂੰ ਮਿਲ ਕੇ ਜਾਓ।
ਚੰਗਾ ਭਲਾ 2 ਦਿਨ ਪਹਿਲਾਂ ਵੀ ਉਹਦੀ ਕਾਲ ਆਈ ਆ ਭਾਜੀ, ਤੇ ਅੱਜ ਸਵੇਰੇ ਪੁਲਿਸ ਵਾਲੇ ਦਾ ਫੋਨ ਆਇਆ ਕਿ ਤੁਹਾਡਾ ਮੁੰਡਾ ਸੀਰੀਅਸ ਹੈ ਤੇ ਹਸਪੀਟਲ ਆਓ। ਮੰਮੀ ਡੈਡੀ ਆਏ ਰੋਟੀ ਲੈ ਕੇ, ਤੇ ਆਂਦਿਆਂ ਪੁਲਿਸ ਵਾਲੇ ਵੀ ਨਹੀਂ ਮੱਥੇ ਲੱਗੇ, ਗਾਇਬ ਹੋ ਗਏ ਆ। ਤੇ ਕਿਸੇ ਕੋ ਪੁੱਛਿਆ ਤੇ ਉਹ ਕਹਿੰਦੇ ਤੁਹਾਡਾ ਮੁੰਡਾ ਉੱਥੇ ਪਾਇਆ ਪੋਸਟਮਾਰਟਮ ਦੇ ਉੱਥੇ ਹੈਗਾ ਹਸਪੀਟਲ।
ਪਤਾ ਲੱਗਾ ਕਿਵੇਂ ਮੌਤ ਹੋਈ?
ਨਹੀਂ ਭਾਜੀ, ਅਜੇ ਤੱਕ ਸਾਨੂੰ ਉਹਨੂੰ ਮਿਲਾਇਆ ਨਹੀਂ, ਅਜੇ ਤੱਕ ਨਹੀਂ ਉਹਨਾਂ ਨੇ ਦਿਖਾਇਆ ਹੋਇਆ।
ਕੀ ਸ਼ੱਕ ਕੀ ਲੱਗਦਾ ਤੁਹਾਨੂੰ?
ਸਾਨੂੰ ਇਹ ਹੈ ਕਿ ਜੇਲ੍ਹ ਦੇ ਵਿੱਚ ਹੇਰਾ ਫੇਰੀ ਨਾਲ ਮਰਵਾ ਦਿੱਤਾ ਗਿਆ। ਸਾਨੂੰ ਇਨਸਾਫ ਚਾਹੀਦਾ, ਬਸ ਇਨਸਾਫ ਚਾਹੀਦਾ।
ਲੈਵਲ ਤੇ ਉਹਦੀ ਇਨਕੁਆਇਰੀ ਹੋਣੀ ਚਾਹੀਦੀ।
ਇਨਕੁਆਇਰੀ ਪੂਰੀ ਹੋਣੀ ਚਾਹੀਦੀ ਹੈ, ਸੀਆਈਡੀ ਪੂਰਾ ਸਟਾਫ ਵਧੀਆ ਲਾ ਕੇ ਤੇ ਉਹਦੀ ਇਨਕੁਆਇਰੀ ਕੀਤੀ ਜਾਵੇ ਕਿ ਮੁੰਡੇ ਦੀ ਮੌਤ ਕਿੱਦਾਂ ਹੋਈ ਹੈ।
ਠੀਕ ਹੈ।